ਮਸ਼ਹੂਰ ਵਲੌਗਰ Deep Matharu ਤੇ ਸੰਦੀਪ ਨੂੰ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਦੇ ਵੱਖ ਹੋਣ ਦੀ ਚਰਚਾ ਪਿਛਲੇ ਕਈ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚੱਲ ਰਹੀ ਸੀ ਤੇ ਆਖਿਰ ਕਈ ਸਮੇਂ ਬਾਅਦ Deep Matharu ਤੇ ਸੰਦੀਪ ਦੀ ਅਣਬਣ ਖਤਮ ਹੋਈ ਤੇ ਸੰਦੀਪ ਹੁਣ ਆਪਣੇ ਸਹੁਰੇ ਘਰ ਦੇ ਵਿੱਚ ਵਾਪਸ ਆ ਗਈ ਹੈ, ਜਿਸ ਤੋਂ ਬਾਅਦ ਸੰਦੀਪ ਦੇ ਆਉਣ ਨਾਲ ਪੂਰਾ ਪਰਿਵਾਰ ਕਾਫੀ ਭਾਵੁਕ ਹੋ ਗਿਆ ਤੇ ਦੀਪ ਦੀ ਮਾਂ ਅਤੇ ਪਿਤਾ ਆਪਣੀ ਪੋਤੀ ਹਰਗੁਣ ਨੂੰ ਗਲੇ ਲਗਾ ਕੇ ਰੋਣ ਲੱਗ ਗਏ। ਤੁਸੀਂ ਸਕਰੀਨ ਤੇ ਚੱਲਦੀਆਂ ਤਸਵੀਰਾਂ ਦੇ ਵਿੱਚ ਵੀ ਦੇਖ ਸਕਦੇ ਹੋ। ਤੇ ਹੁਣ ਸੰਦੀਪ ਦੇ ਘਰ ਜਾਣ ਤੋਂ ਬਾਅਦ ਇੱਕ ਨਵੀਂ ਅਪਡੇਟ ਉਹਨਾਂ ਦੇ ਪਰਿਵਾਰ ਚੋਂ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਚਾਹਣ ਵਾਲਿਆਂ ਦੇ ਵੱਲੋਂ ਕਾਫੀ ਅੰਦਾਜ਼ੇ ਲਗਾਏ ਜਾ ਰਹੇ ਹਨ। ਤੇ ਜਿਵੇਂ ਹੀ Deep Matharu ਨੇ ਵਲੌਗ ਸ਼ੇਅਰ ਕੀਤਾ ਤਾਂ ਉਸ ਦੇ ਵੱਲੋਂ ਵਲੌਗ ਦੇ ਕਮੈਂਟ ਵੀ ਬੰਦ ਕਰ ਦਿੱਤੇ ਗਏ ਹਨ। ਤੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਸੰਦੀਪ ਦੇ ਆਉਣ ਤੋਂ ਬਾਅਦ ਉਹ ਛੱਤ ਉੱਪਰ ਨਵੀਂ ਰਸੋਈ ਬਣਾ ਰਹੇ ਹਨ, ਤਸਵੀਰਾਂ ਵਿੱਚ ਵੀ ਤੁਸੀਂ ਦੇਖ ਸਕਦੇ ਹੋ। ਤੇ ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਸੰਦੀਪ ਆਪਣੇ ਸੱਸ ਸਹੁਰੇ ਤੋਂ ਅਲੱਗ ਹੋ ਗਈ ਹੈ ਤੇ ਕਾਫੀ ਰੋਸਟਰਾਂ ਵੱਲੋਂ ਵੀ ਉਹਨਾਂ ਨੂੰ ਟਰੋਲ ਕਰਕੇ ਇਹ ਗੱਲ ਬੋਲੀ ਜਾ ਰਹੀ ਹੈ ਕਿ ਉਹ ਆਪਣੇ ਸੱਸ ਸਹੁਰੇ ਨਾਲੋਂ ਵੱਖ ਹੋ ਰਹੇ ਹਨ, ਪਰ ਉਹ ਸੱਸ ਸਹੁਰੇ ਨਾਲੋਂ ਵੱਖ ਹੋਈ ਹੈ ਜਾਂ ਨਹੀਂ, ਇਸ ਬਾਰੇ ਅਸੀਂ ਨਹੀਂ ਜਾਣਦੇ। ਤੇ ਜਿਵੇਂ ਹੀ ਉਹ ਕੋਈ ਅਪਡੇਟ ਦੇਣਗੇ ਤਾਂ ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਤੇ ਬਾਕੀ ਸਾਡੇ ਵੱਲੋਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਆ ਕਿ ਪ੍ਰਮਾਤਮਾ ਉਹਨਾਂ ਦੋਨਾਂ ਨੂੰ ਅਤੇ ਪੂਰੇ ਪਰਿਵਾਰ ਨੂੰ ਹਮੇਸ਼ਾ ਇਕੱਠੇ ਰੱਖੇ ਤੇ ਉਹ ਖੁਸ਼ੀ-ਖੁਸ਼ੀ ਆਪਣੀ ਜ਼ਿੰਦਗੀ ਬਿਤਾਉਣ। ਤੇ ਬਾਕੀ ਤੁਸੀਂ ਕੀ ਰਾਏ ਰੱਖਦੇ ਹੋ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel.